ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਤੁਹਾਨੂੰ ਜਿਹੜਾ ਵੀ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਬਾਕੀ ਜੀ ਤੁਸੀਂ ਕੋਈ ਵੀ ਸੂਟ ਹੈ ਰੈਡੀ ਕਰਵਾਉਣਾ ਚਾਹੁੰਦੇ, ਤੁਸੀਂ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਫਸਟ ਆ ਕਾਟਨ ਦੇ ਬਹੁਤ ਸੋਹਣੇ ਸੂਟ ਹੋਣਗੇ ਜੀ। ਇਹਨਾਂ ਦੇ ਵਿੱਚ ਚਾਰ ਚਾਰ ਰੰਗ ਹੋਣਗੇ, ਠੀਕ ਹੈ ਜੀ। ਪ੍ਰਾਈਸ ਮੈਂਸ਼ਨ ਹੋਏਗਾ, ਸ਼ਿਪਿੰਗ ਫ੍ਰੀ ਰਹੇਗੀ। ਪ੍ਰਾਈਸ ਤੁਹਾਨੂੰ ਸਕਰੀਨ ਤੇ ਸ਼ੋ ਹੋ ਰਿਹਾ ਹੋਏਗਾ, ਉਹ ਪ੍ਰਾਈਸ ਹੋਏਗਾ। ਬਾਕੀ ਸ਼ਿਪਿੰਗ ਫ੍ਰੀ ਰਹੇਗੀ। ਲੈਸ਼ਿਜ਼ ਵਾਲੇ ਵਾਲੇ ਵੀ ਆ, ਪ੍ਰਿੰਟ ਵਿੱਚ ਵੀ ਆ, boutique ਸਟਾਈਲ ਵੀ ਆ। ਤੁਸੀਂ ਆਪਣੇ ਅਕੋਰਡਿੰਗ ਚੈੱਕ ਕਰ ਸਕਦੇ ਹੋ। ਲਾਈਟ, ਡਾਰਕ ਸਾਰੇ ਬਹੁਤ ਸੋਹਣੇ ਜਿਹੇ ਰੰਗ ਹੈ ਜੀ ਸਮਰਸ ਦੇ ਲਈ। ਦੇਖ ਸਕਦੇ ਹੋ ਕਾਫੀ ਕਲਰ ਕਲੈਕਸ਼ਨ ਹੈਗੀ ਆ। ਨੈਕਸਟ ਆ ਬਹੁਤ ਸੋਹਣਾ ਵਰਕ ਕੀਤਾ ਹੋਇਆ ਸ਼ਰਟ ਦੇ ਉੱਤੇ, ਠੀਕ ਹੈ। ਪ੍ਰਾਈਸ ਉਸ ਅਕੋਰਡਿੰਗ ਰਹੇਗਾ। ਦੁਪੱਟਾ ਬਹੁਤ ਸੋਹਣਾ ਰਹੇਗਾ ਨਾਲ। ਨੈਕਸਟ ਆ ਪੱਟੀ ਵਾਲੇ ਸੂਟ ਆ ਗਏ ਜੀ, ਨੈਕ ਪੱਟੀ ਵਾਲੇ ਆ ਗਏ। ਬਾਟਮ ਤੇ ਲਾਈਟ ਜਿਹਾ ਵਰਕ ਕਰਾਇਆ ਹੈਗਾ, ਠੀਕ ਹੈ ਜੀ। ਨਾਲ ਕੰਟਰਾਸਟ ਪ੍ਰਿੰਟ 'ਚ ਬਾਟਮ ਰਹੇਗੀ। ਤੁਸੀਂ ਚੈੱਕ ਕਰੀ ਚਲੋ, ਕਲਰ ਕਲੈਕਸ਼ਨ ਦੇਖੀ ਚਲੋ। ਨੈਕਸਟ ਆ ਲੈਸ਼ਿਜ਼ ਵਾਲੇ ਆ ਗਏ ਜੀ। ਬਹੁਤ ਸੋਹਣਾ ਦੁਪੱਟੇ ਦੇ ਫੋਰ ਸਾਈਡ ਵੀ ਲੈਸ਼ ਲੱਗੀ ਹੋਏਗੀ ਤੇ ਬਹੁਤ ਸੋਹਣਾ ਜਿਹੜਾ ਪੈਚ ਵਰਕ ਲੱਗਾ ਹੋਏਗਾ। ਨੈਕਸਟ ਆ ਪ੍ਰਿੰਟ ਵਿੱਚ ਆ ਗਏ, ਕਾਟਨ 'ਚ ਆ ਗਏ, ਠੀਕ ਹੈ ਜੀ। ਬਹੁਤ ਸੋਹਣੇ ਆ, ਪਿਓਰ ਕਾਟਨ ਦੇ ਵਿੱਚ ਹੋਣਗੇ, ਨਾਲ ਪਿਓਰ ਦੇ ਦੁਪੱਟੇ ਰਹਿਣਗੇ ਜੀ। ਬਹੁਤ ਸੋਹਣੇ ਚੁੰਨੀਆਂ ਤੇ ਫੋਰ ਸਾਈਡ ਜਿਹੜੀ ਲੈਸ਼ ਲੱਗੀ ਹੋਏਗੀ, ਬਹੁਤ ਸੋਹਣੇ ਰੈਡੀ ਕੀਤੇ ਆ। ਚੈੱਕ ਕਰੀ ਚਲੋ, ਬਹੁਤ ਸੋਹਣੇ ਸੂਟ ਹੈ ਜੀ, ਸੋਬਰ ਜਿਹੇ ਸਰਦਾਰੀ ਜਿਹੇ ਸੂਟ ਹੋਣਗੇ, ਠੀਕ ਹੈ ਜੀ। ਜਿਹੜੀਆਂ ਭੈਣਾਂ ਬਾਈ ਕਰਨਾ ਚਾਹੁੰਦੀਆਂ, ਬਹੁਤ ਸੋਹਣੀ ਕਲੈਕਸ਼ਨ ਹੈ ਜੀ। ਨੈਕਸਟ ਆਹ ਕਾਟਨ ਦਾ ਬਹੁਤ ਸੋਹਣਾ ਲਿਲਨ ਦਾ ਫੈਬਰਿਕ ਰਹੇਗਾ ਜੀ, SK brand ਦਾ ਰਹੇਗਾ। ਬਹੁਤ ਸੋਹਣਾ ਮਸ਼ੀਨ ਵਰਕ ਸੋਬਰ ਜਿਹਾ ਕੀਤਾ, ਬਾਜੂ ਬਾਟਮ ਤੇ ਵੀ ਸੇਮ ਵਰਕ ਰਹੇਗਾ। ਬਾਕੀ ਇਹ ਵਰਕ ਕਿਸੇ ਵੀ ਕਲਰ ਤੇ ਜਾਂ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾਉਣਾ, ਤੁਸੀਂ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ ਮਸ਼ੀਨ ਵਰਕ ਕਰਵਾ ਕੇ ਜੀ। ਨੈਕਸਟ ਆ ਕਾਟਨ ਦੇ ਆਈ ਕੇ ਜਾਂਦੇ ਆ ਜੀ। ਬਹੁਤ ਸੋਹਣੇ ਆ ਕਾਟਨ ਦੇ ਸੂਟ ਹੋਣਗੇ ਜੀ। ਸਿੰਗਲ ਸੂਟ ਦਾ ਪ੍ਰਾਈਸ ਰਹੇਗਾ 750, ਸ਼ਿਪਿੰਗ ਇਹਦੀ ਫ੍ਰੀ ਰਹੇਗੀ। ਅਗਰ ਤੁਸੀਂ ਤਿੰਨ ਸੂਟ ਬਾਏ ਕਰਦੇ ਤਾਂ ਤੁਹਾਨੂੰ 1790 ਰੁਪਏ ਦੇ ਹੋਣਗੇ, ਠੀਕ ਹੈ ਜੀ। ਤੁਸੀਂ ਇਹ ਦੇਖ ਲਓ ਡਿਸਕਾਊਂਟ ਕਿੰਨਾ ਮਿਲ ਰਿਹਾ ਹੈ। ਅਗਰ ਤੁਸੀਂ ਤਿੰਨ ਸੂਟ ਬਾਏ ਕਰੋਗੇ ਤਾਂ ਤੁਹਾਨੂੰ ਬਹੁਤ ਡਿਸਕਾਊਂਟ ਮਿਲੇਗਾ, 1790 ਰੁਪਏ ਵਿੱਚ ਜਸਟ ਮਿਲ ਜਾਣਗੇ। ਬਾਕੀ ਆਲ ਓਵਰ ਇੰਡੀਆ ਜਿਹੜੀ ਸ਼ਿਪਿੰਗ ਹੈ ਉਹ ਫ੍ਰੀ ਰਹੇਗੀ, ਠੀਕ ਹੈ ਜੀ। ਤੁਹਾਨੂੰ ਸ਼ਿਪਿੰਗ ਦੇ ਕੋਈ ਵੀ ਐਕਸਟਰਾ ਚਾਰਜਿਸ ਪੇ ਕਰਨ ਦੀ ਨੀਡ ਨਹੀਂ ਹੈਗੀ। ਨਾਲ ਬਾਟਮ ਇਹਨਾਂ ਦੇ ਪ੍ਰਿੰਟ ਰਹੇਗੀ। ਕਲਰ ਬਹੁਤ ਹੀ ਕਲੈਕਸ਼ਨ, ਕਲਰ ਕਲੈਕਸ਼ਨ ਕਾਫੀ, ਘੱਟੋ ਘੱਟ 40 ਤੋਂ 50 ਰੰਗ ਆਪਣੇ ਕੋਲ ਇਹਦੇ ਵਿੱਚ ਅਵੇਲੇਬਲ ਆ, ਠੀਕ ਹੈ। ਤੁਸੀਂ ਆਪਣੇ ਅਕੋਰਡਿੰਗ ਕਲਰ ਸਿਲੈਕਟ ਕਰ ਸਕਦੇ। ਬਹੁਤ ਸੋਹਣੇ ਕਲਰ ਆ ਜੀ, ਸਮਰਸ ਦੇ ਅਕੋਰਡਿੰਗ ਬਹੁਤ ਸੋਹਣੇ ਲਾਈਟ ਜਿਹੇ ਸ਼ੇਡ ਲੈ ਕੇ ਆਏ ਆ, ਜਿਹੜੇ ਕਿ ਭੈਣਾਂ ਦੇ ਵੇਅਰ ਕੀਤੇ ਬਹੁਤ ਵਧੀਆ ਲੱਗਣਗੇ। ਬਾਕੀ ਤੁਸੀਂ ਆਪਣੇ ਅਕੋਰਡਿੰਗ ਕੋਈ ਦੁਪੱਟਾ ਮੈਚ ਕਰ ਲਓ, ਜਿਹੜੇ ਤੁਹਾਡੇ ਕੋਲ ਐਕਸਟਰਾ ਘਰ ਵਿੱਚ ਦੁਪੱਟੇ ਹੈਗੇ, ਉਹਦੇ ਅਕੋਰਡਿੰਗ ਤੁਸੀਂ ਸਿਲੈਕਟ ਕਰਕੇ ਘਰ।
ਬਹੁਤ ਸੋਹਣੇ ਸੋਹਣੇ ਰੰਗ ਆਈ ਜਾਂਦੇ, ਬਹੁਤ ਸੋਹਣੇ ਸੋਹਣੇ ਪ੍ਰਿੰਟ ਆਈ ਜਾਂਦੇ। ਚੈੱਕ ਕਰੀ ਚੱਲੋ, ਕਲਰ ਕਲੈਕਸ਼ਨ ਦੇਖੀ ਚੱਲੋ, ਬਹੁਤ ਸੋਹਣੀ ਆ ਜੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਆ ਤਾਂ ਤੁਸੀਂ ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਈ ਕਰਨਾ ਤਾਂ ਅਨਸਟਿਚ ਵੀ ਤੁਸੀਂ ਬਾਈ ਕਰ ਸਕਦੇ ਹੋ। ਆਪਣੇ ਅਕੋਰਡਿੰਗ ਸਿਲੈਕਟ ਕਰ ਸਕਦੇ ਹੋ। ਤੁਸੀਂ ਜਿੱਦਾਂ ਬਾਈ ਕਰਨਾ ਚਾਹੁੰਦੇ, ਆਪਣੇ ਕੋਲ ਉੱਦਾਂ ਹੀ ਬਾਈ ਕਰ ਸਕਦੇ ਹੋ। ਜਲਦੀ ਤੋਂ ਜਲਦੀ ਸਿਲੈਕਟ ਕਰੀ ਚੱਲੋ ਰੰਗ, ਕੋਈ ਵੀ ਸੂਟ ਛੱਡਣ ਵਾਲਾ ਨਹੀਂਗਾ। ਕਲਰ ਕਲੈਕਸ਼ਨ ਦੇਖੀ ਚਲੋ, ਬਹੁਤ ਹੀ ਸੋਹਣੀ ਹੈ ਜੀ, ਸੋਬਰ ਜੀ ਸਰਦਾਰੀ ਜੇ ਸੂਟ ਆ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਜਿਹੜੀਆਂ ਭੈਣਾਂ ਬਜਟ ਦੇ ਵਿੱਚ ਆਪਣੇ ਕੋਲ ਸੂਟ ਬਾਈ ਕਰਨਾ ਚਾਹੁੰਦੀਆਂ ਤਾਂ ਤੁਸੀਂ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਠੀਕ ਹੈ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਜਿਹੜੀ ਕਿੱਦਾਂ ਦੀ ਲੱਗਦੀ ਆ, ਠੀਕ ਹੈ। ਤੁਹਾਡੀ ਸਪੋਰਟ ਦੇ ਨਾਲ ਤੁਸੀਂ ਸੁਜੈਸਟ ਕਰਿਆ ਕਰੋ ਤੁਸੀਂ ਕਿੱਦਾਂ ਦੇ ਸੂਟ ਬਾਏ ਕਰਨਾ ਚਾਹੁੰਦੇ, ਕਿੱਦਾਂ ਦੀ ਕਲਰ ਕਲੈਕਸ਼ਨ, ਕਿੱਦਾਂ ਦੀ ਤੁਸੀਂ ਕਲੈਕਸ਼ਨ ਲੈਣਾ ਚਾਹੁੰਦੇ ਆ। ਆਪਾਂ ਨੈਕਸਟ ਵੀਡੀਓ ਉੱਦਾਂ ਦੀ ਹੀ ਲੈ ਕੇ ਆਵਾਂਗੇ। ਨੈਕਸਟ ਜੋਰਜੱਟ ਦੇ ਵਿੱਚ ਸੂਟ ਹੋਣਗੇ। ਜੋਰਜੱਟ ਦਾ ਵੀ ਬਹੁਤ ਹੀ ਕਰੇਜ਼ ਰਹਿੰਦਾ ਭੈਣਾਂ ਨੂੰ, ਠੀਕ ਹੈ। ਦੁਪੱਟੇ ਜਿਹੜੇ ਇਹਨਾਂ ਦੇ ਬਹੁਤ ਸੋਹਣੇ ਬਣੇ ਹੁੰਦੇ ਆ ਜੀ, ਠੀਕ ਹੈ। ਦੁਪੱਟਿਆਂ ਦੇ ਬਹੁਤ ਸੋਹਣਾ ਗੋਟਾ ਪੱਤੀ ਦੇ ਲਾਈਨਸ ਦਿੱਤੀਆਂ ਹੋਊਗੀਆਂ, ਨਾਲ ਸ਼ਰਟ ਨਾਲ ਦਾ ਪੈਚ ਵਰਕ ਲੱਗਾ ਹੋਊਗਾ ਫੋਰ ਸਾਈਡ ਵਿੱਚ ਵੀ ਤੇ ਸੈਂਟਰ ਦੇ ਵਿੱਚ ਵੀ। ਬਹੁਤ ਸੋਹਣੇ ਦੁਪੱਟੇ ਸਰਦਾਰੀ ਜੇ ਸੋਬਰ ਜੇ ਹੈ ਹੋਣਗੇ ਜੀ, ਖੁੱਲ੍ਹੇ ਡੁੱਲੇ, ਤੁਸੀਂ ਜਿੱਦਾਂ ਮਰਜ਼ੀ ਸਾਈਡ 'ਤੇ ਟਿਕਾ ਸਕਦੇ ਹੋ। ਬਾਕੀ ਤੁਸੀਂ ਚੈੱਕ ਕਰੀ ਚਲੋ, ਕਲਰ ਕਲੈਕਸ਼ਨ ਇਹਦੇ ਵਿੱਚ ਵੀ ਬਹੁਤ ਹੀ ਸੋਹਣੀ ਆ ਜੀ। ਨੈਕਸਟ ਆਹ ਵਾਲੇ ਸੂਟ ਆਪਣੇ ਕੋਲ ਕਾਟਨ ਦੇ ਵਿੱਚ ਆ ਗਏ, ਜਿਨ੍ਹਾਂ ਤੇ ਬਾਜੂ ਤੇ ਵੀ ਵਰਕ ਰਹੇਗਾ, ਠੀਕ ਹੈ ਜੀ। ਚੈੱਕ ਕਰੋ, ਬਹੁਤ ਸੋਹਣਾ ਵਰਕ ਰਹੇਗਾ। ਨੈਕਸਟ ਆ ਕਾਟਨ ਦੇ ਵਿੱਚ ਸੂਟ ਹੋਣਗੇ ਜੀ। ਨੈਕਸਟ ਆ ਬਾਟਮ ਵਰਕ ਵਾਲੇ ਆ ਗਏ ਸੂਟ, ਠੀਕ ਹੈ ਜੀ। ਸ਼ਰਟ ਪ੍ਰਿੰਟ ਰਹੇਗੀ, ਨਾਲ ਬਾਟਮ ਚਿਕਨ ਦੀ ਰਹੇਗੀ ਤੇ ਨਾਲ ਵਰਕ ਕੀਤਾ ਹੋਏਗਾ ਬਾਟਮ ਤੇ। ਤੁਸੀਂ ਇਹਦਾ ਕੋਈ ਪਲਾਜ਼ੋ ਸਟਿਚ ਕਰਾਉਣਾ, ਉਹ ਵੀ ਕਰਾ ਸਕਦੇ ਹੋ। ਅਗਰ ਤੁਸੀਂ ਇਹਦਾ ਸਟ੍ਰੇਟ ਬਾਟਮ ਬਣਵਾਉਣੀ, ਸਟ੍ਰੇਟ ਬਾਟਮ ਵੀ ਬਣਵਾ ਸਕਦੇ ਹੋ। ਜਿੱਦਾਂ ਕਿ ਹੁਣ ਫਰਸ਼ੀ ਸਲਵਾਰ ਚੱਲਦੀ ਹੈ, ਤੁਸੀਂ ਉਹ ਵੀ ਸਟਿਚ ਕਰਵਾ ਸਕਦੇ ਹੋ। ਜਿੱਦਾਂ ਵੀ ਆਪਣੇ ਅਕੋਰਡਿੰਗ ਇਹਨੂੰ ਕਸਟਮਾਈਜ਼ ਕਰਵਾਉਣਾ ਚਾਹੁੰਦੇ ਆ, ਤੁਸੀਂ ਕਰਵਾ ਸਕਦੇ ਹੋ, ਠੀਕ ਹੈ ਜੀ। ਚੈੱਕ ਕਰੀ ਚਲੋ, ਕਲਰ ਕਲੈਕਸ਼ਨ ਬਹੁਤ ਹੀ ਸੋਹਣੀ ਆ, ਸੋਬਰ ਜਿਹੇ ਸਰਦਾਰੀ ਜਿਹੇ ਸੂਟ ਆ, ਬਹੁਤ ਸੋਹਣੇ ਸੋਹਣੇ ਰੰਗ ਆ, ਪ੍ਰਿੰਟ ਆ। ਇਹਦੇ ਵਿੱਚ ਵੀ ਕਾਫੀ ਹੈਗੇ ਆ ਕਲਰ, ਠੀਕ ਹੈ। ਲਾਈਟ ਜੇ ਬ੍ਰਾਈਟ ਜੇ ਕਲਰ ਹੋਣਗੇ, ਬਹੁਤ ਸੋਹਣੇ ਸੋਹਣੇ ਰੰਗ ਹੋਣਗੇ, ਤੁਸੀਂ ਚੈੱਕ ਕਰੀ ਚਲੋ। ਨੈਕਸਟ ਔਰਗੈਂਜ਼ਾ ਦੇ ਸੂਟ ਆ ਗਏ ਜੀ। ਪਿਓਰ ਔਰਗੈਂਜ਼ਾ ਦਾ ਫੈਬਰਿਕ ਰਹੇਗਾ, ਬਹੁਤ ਸੋਹਣਾ ਨੈਕ ਤੇ ਹੈਂਡ ਵਰਕ ਦਾ ਕੰਮ ਕੀਤਾ ਹੋਏਗਾ, ਠੀਕ ਹੈ। ਬਾਟਮ ਨਾਲ ਰਹੇਗੀ ਪਲੇਨ, ਠੀਕ ਹੈ ਜੀ। ਕਾਫੀ ਬਹੁਤ ਸੋਹਣੇ ਸੋਹਣੇ ਜਿਹੇ ਸਰਦਾਰੀ ਜੇ ਸੋਬਰ ਜੇ ਰੰਗ ਹੈ ਆਪਣੇ ਕੋਲ। ਨੈਕਸਟ ਆ ਬਹੁਤ ਸੋਹਣੇ ਆ ਪਾਕਿਸਤਾਨੀ ਸਟਾਈਲ ਸੂਟ ਹੋਣਗੇ, ਕਾਟਨ ਦਾ ਫੈਬਰਿਕ ਰਹੇਗਾ।